जाई बाबा नानका ए ना नान ना नान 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 -नान नान हो जइया खुशियां ले आई बाबा नानका ए हो जइया खुशियां ले आई बाबा नानका आई बाबा नानका वे जाई बाबा नानका आई बाबा नानका वे जाई बाबा नानका मोड़े मोड़े खुसरे नचाई बाबा नानका बाबा नानका हो गए कार्ज पूरे पागा वाले

ਦੇਖੋ ਅੱਜ ਸਿੱਧੂ ਮਸੇਵਾਲੇ ਦੇ ਘਰ ਜਨਮ ਲਿੱਤਾ ਹਨ ਤੇ ਇਸ ਕਰਕੇ ਸਾਰੇ ਬਹੁਤ ਖੁਸ਼ ਆ ਕਿ ਪਰਮਾਤਮਾ ਨੇ ਮਸਾ ਹੀ ਇੱਕ ਦਿਨ ਲੈ ਕੇ ਆਂਦਾ ਹਨ ਰੱਬ ਨਾ ਕਰੇ ਕਿਸੇ ਨਾਲ ਕੋਈ ਐਵੇਂ ਦੀ ਘਟਨਾ ਵਾਪਰੇ ਉਹਨਾਂ ਨੂੰ ਦੁਬਾਰਾ ਤੋਂ ਇਹ ਫੈਸਲਾ ਲੈਣਾ ਪਵੇ ਪਰ ਪਰਮਾਤਮਾ ਨੇ ਜਿਵੇਂ ਉਹਨਾਂ ਦੀ ਸੁਣੀ ਆ ਵਾਇਗੁਰੂ ਸਭ ਦੀ ਸੁਣੇ ਨੇੜੇ ਹੋ ਕੇ ਸੁਣੇ ਪਰਮਾਤਮਾ ਮਸਾ ਹੀ ਦਿਨ ਆਇਆ ਲੰਬੀਆਂ ਲੰਬੀਆਂ ਉਮਰਾਂ ਵਾਲਾ ਹੋਵੇ ਉਹ ਬੱਚਾ ਨਿੱਕਾ ਜਿਹਾ ਜਿਹੜੇ ਜਨਮ ਲਿੱਤਾ ਏ ਜਿਹਨੇ ਲੱਖਾਂ ਲੋਕਾਂ ਦੀਆਂ ਦੀਰਾਂ ਦੀ ਧੜਕ ਨਾਲ ਜੁੜਿਆ ਹੋਇਆ ਸੀ ਹਨਾ ਉਸ ਮੈਂ ਕਹਨੀ ਆ ਜੀ ਅੱਜ ਬਹੁਤ ਖੁਸ਼ੀ ਦਾ ਦਿਨ ਆ ਮੇਰੇ ਕੋਲ ਕੋਈ ਸ਼ਬਦ